ਇੰਨਾ ਹੀ ਗੁੱਸਾ ਹੀ ਇੰਨਾ ਸੀ ਕਿ ਹਰ ਇੱਕ ਦੇ ਮਨ ਦੇ ਵਿੱਚ ਵੀ ਸਾਡੇ ਦਰਬਾਰ ਸਾਹਿਬ 'ਤੇ ਅਟੈਕ ਹੋ ਗਿਆ। ਹੋਰ ਕੋਈ ਕਿਸੇ ਨੂੰ ਕੋਈ ਕਿਸੇ ਦੇ ਬਾਰੇ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ ਸੀਗਾ। ਇੱਕ ਧਰਮ ਦੀ ਖਾਤਰ ਹੀ ਇੰਨਾ ਲੋਕਾਂ ਦੇ ਵਿੱਚ ਰੋਸ ਪੈਦਾ ਹੋ ਗਿਆ ਕਿ ਸਾਡੇ ਦਰਬਾਰ ਸਾਹਿਬ 'ਤੇ ਅਟੈਕ ਹੋ ਗਿਆ। ਸਾਨੂੰ ਕਿਸੇ ਸ਼੍ਰੋਮਣੀ ਕਮੇਟੀ ਨੇ, ਕਿਸੇ ਜਥੇਬੰਦੀ ਨੇ, ਕਿਸੇ ਨੇ ਨਹੀਂ ਪੁੱਛਿਆ ਵੀ ਇਹਨਾਂ ਨੇ ਵੀ ਆਹ ਕੰਮ ਕੀਤਾ, ਵੀ ਇਹਨਾਂ ਨੂੰ ਅਸੀਂ ਮਾਨ ਸਨਮਾਨ, ਕੋਈ ਹੌਸਲਾ ਅਫਜ਼ਾਈ ਇਹਨਾਂ ਦੀ ਕਰੀਏ। ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਦਾ ਰਹੇ ਵੀ ਧਰਮੀ ਫੌਜੀ ਕੌਣ ਸੀ, ਉਹਨਾਂ ਨੇ ਕੀ ਕੀਤਾ, ਧਰਮ ਖਾਤਰ ਕੀ ਕੀਤਾ।
ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਦੇ ਕਸਬਾ ਇਸ ਵੇਲੇ ਅਸੀਂ ਹਰੀਕੇ ਦੇ ਵਿੱਚ ਮੌਜੂਦ ਹਾਂ। ਜੀ ਹਾਂ ਦੋਸਤੋ, ਧਰਮੀ ਫੌਜੀ ਦੇ ਨਾਲ ਮਿਲਾਵਾਂਗੇ। ਜੀ ਹਾਂ, ਆਪਣੀ ਫੌਜ ਦੀ ਹੁਕਮਅਦੂਲੀ ਕੀਤੀ, ਕਿਸ ਦੇ ਖਾਤਰ? ਆਪਣੇ ਧਰਮ ਦੀ ਖਾਤਰ। ਜੀ ਹਾਂ, ਮਹਾਰਾਜ ਸ੍ਰੀ ਗੁਰੂ ਰਾਮਦਾਸ ਜੀ ਦੀ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ ਤਾਂ ਉਹਨਾਂ ਧਰਮੀ ਫੌਜੀਆਂ ਦੇ ਵਿੱਚੋਂ ਇੱਕ ਧਰਮੀ ਫੌਜੀ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਉਹਨਾਂ ਨੇ ਸ੍ਰੀ ਸਾਹਿਬ ਪਾਇਆ ਹੋਇਆ ਹੈ ਅਤੇ ਸਾਬਤ ਸੂਰਤ ਨੇ, ਗੁਰਸਿੱਖ ਨੇ। ਤੇ ਵੱਡੀ ਗੱਲ ਇਹ ਹੈ ਕਿ ਅੱਜ ਤੱਕ ਨਾ ਤਾਂ ਐਸਜੀਪੀਸੀ ਅਤੇ ਨਾ ਹੀ ਕੋਈ ਹੋਰ ਸਮਾਜ ਸੇਵੀ ਸੰਸਥਾ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਜੀ ਹਾਂ, ਆਪਣੇ ਦੇਸ਼ ਦੀ ਫੌਜ ਨੂੰ ਜਵਾਬ ਦੇਣਾ ਆਪਣੇ ਧਰਮ ਦੀ ਖਾਤਰ ਕੋਈ ਇਹਨਾਂ ਕੋਲੋਂ ਸਿੱਖੇ। ਆਓ ਆਪਾਂ ਸਾਰੀ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਸ ਟਾਈਮ ਤੇ ਅੱਖੀਂ ਡਿੱਠਾ ਹਾਲ ਕੀ ਕੁਝ ਹੋਇਆ, ਇਹ ਦੱਸਣਗੇ, ਸਾਡੇ ਨਾਲ ਮੌਜੂਦ ਨੇ। ਅਸੀਂ ਇਸ ਵੇਲੇ ਹਰੀਕੇ ਦੇ ਵਿੱਚ ਮੌਜੂਦ ਹਾਂ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਜੀ ਆਇਆਂ ਨੂੰ ਆਖਦੇ ਹਾਂ।
ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੱਕ ਨਾਮ ਦੇ ਨਾਲ ਰਣਧੀਰ ਸਿੰਘ ਧਰਮੀ ਫੌਜੀ ਲੱਗ ਗਿਆ ਅੱਜ, ਲੇਕਿਨ ਤਰਾਸਦੀ ਇਹ ਹੈ ਕਿ ਨਾ ਤਾਂ ਕਿਸੇ ਕਮੇਟੀ ਨੇ, ਨਾ ਸ਼੍ਰੋਮਣੀ ਕਮੇਟੀ ਨੇ ਜਿਹੜਾ ਅੱਜ ਤੱਕ ਤੁਹਾਡਾ ਕੋਈ ਮਾਣ ਸਨਮਾਨ ਨਹੀਂ ਕੀਤਾ। ਮੈਂ ਚਾਹਾਂਗਾ ਪਹਿਲਾਂ ਤੁਸੀਂ ਉਹ ਗੱਲ ਦੱਸਿਓ ਜਿਹੜੀ ਉਸ ਟਾਈਮ ਤੇ ਹੋਈ ਸੀ।
ਉਸ ਟਾਈਮ ਤੇ ਜੀ ਵੇਖੋ, ਜਦੋਂ ਦਰਬਾਰ ਸਾਹਿਬ ਤੇ ਅਟੈਕ ਹੁੰਦਾ ਜੀ, ਦਰਬਾਰ ਸਾਹਿਬ ਨੂੰ ਅਟੈਕ ਕਰ ਦਿੱਤਾ। ਸਾਡੀ ਯੂਨਿਟ ਉਸ ਟਾਈਮ ਤੇ ਸੀਗੀ ਮਿਜ਼ੋਰਾਮ। ਮਿਜ਼ੋਰਾਮ ਤੋਂ ਸਾਡੀ ਯੂਨਿਟ ਮੂਵ ਦੇ ਵਿੱਚ ਸੀ, ਇੱਥੇ ਨਿਊ ਮਾਲ ਡਮਡਮ ਸਾਡੀ ਯੂਨਿਟ ਆਉਣੀ ਸੀ। ਜੀ। ਤੇ ਸਾਡੀ ਇੱਥੇ ਲਾਸਟ ਸਟੇਸ਼ਨ ਪੈਂਦਾ ਧਰਮਾ ਨਗਰ ਰੇਲਵੇ ਸਟੇਸ਼ਨ ਪੈਂਦਾ ਬੰਗਲਾਦੇਸ਼ ਦੇ ਬਾਰਡਰ ਤੇ। ਜੀ। ਬਾਗਬਾਸਾ ਕੈਂਪ ਸਾਡੀ ਉੱਥੇ ਯੂਨਿਟ ਦਾ ਕੈਂਪ ਲੱਗਾ ਸੀ। ਸਮਾਨ ਸਾਡਾ ਰੇਲਵੇ ਸਟੇਸ਼ਨ ਤੇ ਪਿਆ ਸੀਗਾ। ਜ਼ਿਆਦਾਤਰ ਸਾਡੇ ਵੱਖਰੇ ਵੱਖਰੇ ਟੈਂਟ ਲੱਗੇ ਸੀਗੇ ਕੰਪਨੀਆਂ ਦੇ। ਤੇ ਜਦੋਂ ਉਸ ਟਾਈਮ ਤੇ ਰਾਤ ਦਾ 9, 8:45 ਵਜੇ ਤਕਰੀਬਨ BBC London ਤੋਂ ਖਬਰਾਂ ਆਉਂਦੀਆਂ ਹੁੰਦੀਆਂ ਸੀਗਾ। ਉਸ ਟਾਈਮ ਤੇ ਲੋਕ ਕੁਛ ਖਾਣਾ ਖਾ ਰਹੇ ਸੀ, ਕਿਸੇ ਨੇ ਖਾ ਲਿਆ ਸੀ ਜਾਂ ਕਿਸ ਤਰ੍ਹਾਂ ਸੀ। ਜਦੋਂ ਇਹ ਖਬਰਾਂ ਸੁਣੀਆਂ ਤੇ ਸਾਰਿਆਂ ਦੇ ਵਿੱਚ ਹਾਹਾਕਾਰ ਮੱਚ ਗਈ ਵੀ ਆਪਣੇ ਦਰਬਾਰ ਸਾਹਿਬ ਤੇ ਅਟੈਕ ਹੋ ਗਿਆ। ਫਿਰ ਉਸ ਤੋਂ ਬਾਅਦ 'ਚ ਇਕੱਠੇ ਹੁੰਦਿਆਂ ਹੁੰਦਿਆਂ, ਇਕੱਠੇ ਹੁੰਦਿਆਂ ਸਾਰੇ ਇਕੱਠੇ ਹੋਏ। ਇੱਕ ਕੰਪਨੀ ਤੋਂ ਸ਼ੁਰੂਆਤ ਹੋਈ ਪਹਿਲਾਂ, ਜਿਹਨੂੰ SP company ਕਹਿੰਦੇ ਆ। ਉਸ ਤੋਂ ਬਾਅਦ 'ਚ ਉਹ ਸਾਰੇ ਇਕੱਠੇ ਹੁੰਦੇ ਹੁੰਦੇ ਸਾਰੇ ਸਾਡੇ ਹਥਿਆਰ ਜਿੱਥੇ ਇੱਕ ਜਗ੍ਹਾ ਤੇ ਪਏ ਸੀਗੇ ਸਟੋਰ ਦੇ ਵਿੱਚ, ਉੱਥੋਂ ਸਾਡੇ ਹਥਿਆਰ ਲੈ ਜਾ ਕੇ ਸੰਤਰੀ ਸੀਗਾ ਉੱਥੇ ਡਿਊਟੀ, JCO ਸੀਗਾ। ਉਹਨਾਂ ਨੇ ਰਾਈਫਲ ਖੋਹ ਕੇ ਤੇ ਸੰਤਰੀ ਕੋਲੋਂ ਤੇ ਜਿੰਦਰੇ ਦੇ ਵਿੱਚ ਗੋਲੀ ਮਾਰ ਕੇ ਤੇ ਉਹਦਾ ਜਿੰਦਰਾ ਤੋੜ ਕੇ ਹਥਿਆਰ ਕੱਢੇ ਸਾਰਿਆਂ ਨੇ। ਹਥਿਆਰ ਕੱਢਣ ਤੋਂ ਬਾਅਦ 'ਚ ਫਿਰ ਸਾਰੇ ਸਹਿਜੇ ਸਹਿਜੇ ਹੋਰ ਵੀ ਜਿਸ ਤਰ੍ਹਾਂ ਕੰਪਨੀਆਂ ਦੇ ਵਿੱਚ ਸਾਰੇ ਸਾਰੇ ਜਿਸ ਤਰ੍ਹਾਂ ਜਿਸ ਤਰ੍ਹਾਂ ਪਤਾ ਲੱਗਦਾ ਗਾ, ਸਾਰੇ ਇਕੱਠੇ ਹੁੰਦੇ ਗਏ। ਇਕੱਠੇ ਹੋਣ ਤੋਂ ਬਾਅਦ 'ਚ ਫਿਰ ਉਸ ਤੋਂ ਬਾਅਦ 'ਚ ਇਹਨਾਂ ਨੇ ਤੋਂ ਗੱਡੀਆਂ ਲਈਆਂ। ਗੱਡੀਆਂ ਲੈ ਕੇ ਤੇ ਉਸ ਤੋਂ ਬਾਅਦ ਰੇਲਵੇ ਸਟੇਸ਼ਨ ਨੂੰ ਚਲੇ ਗਏ ਵੀ ਆਪਣਾ ਅਮਨੀਸ਼ਨ ਵਗੈਰਾ ਲੋਡ ਕਰੀਏ। ਸਾਡਾ ਸਾਰਾ ਸਮਾਨ ਉੱਥੇ ਪਿਆ ਸੀਗਾ। ਤੇ ਉਸ ਤੋਂ ਬਾਅਦ 'ਚ ਕਰਨ ਤੋਂ ਬਾਅਦ 'ਚ ਇੰਨਾ ਹੀ ਗੁੱਸਾ ਹੀ ਇੰਨਾ ਸੀ ਕਿ ਹਰ ਇੱਕ ਦੇ ਮਨ ਦੇ ਵਿੱਚ ਵੀ ਸਾਡੇ ਦਰਬਾਰ ਸਾਹਿਬ 'ਤੇ ਅਟੈਕ ਹੋ ਗਿਆ। ਹੋਰ ਕੋਈ ਕਿਸੇ ਨੂੰ ਕੋਈ ਕਿਸੇ ਦੇ ਬਾਰੇ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ ਸੀਗਾ। ਇੱਕ ਧਰਮ ਦੀ ਖਾਤਰ ਹੀ ਇੰਨਾ ਲੋਕਾਂ ਦੇ ਵਿੱਚ ਰੋਸ ਪੈਦਾ ਹੋ ਗਿਆ ਕਿ ਸਾਡੇ ਦਰਬਾਰ ਸਾਹਿਬ 'ਤੇ ਅਟੈਕ ਹੋ ਗਿਆ, ਸਾਡਾ ਦਰਬਾਰ ਸਾਹਿਬ ਨੂੰ ਢਾਹ ਢੇਰੀ ਕਰ ਦਿੱਤਾ ਗਿਆ। ਤੇ ਇਹਦੇ ਵਿੱਚ ਇੰਨਾ ਹੀ ਰੋਸ ਲੋਕਾਂ ਦੇ ਵਿੱਚ ਪਾਇਆ ਗਿਆ ਕਿ ਬਹੁਤ ਜ਼ਿਆਦਾ ਹੀ। ਉਸ ਤੋਂ ਬਾਅਦ 'ਚ ਫਿਰ ਸਾਡੇ ਰੇਲਵੇ ਸਟੇਸ਼ਨ 'ਤੇ ਅਮਨੀਸ਼ਨ ਵਗੈਰਾ ਲੈਂਦਿਆਂ ਕਰਦਿਆਂ ਫਿਰ ਲਾਗੇ ਸਾਡੇ ਬ੍ਰਿਗੇਡ ਸੀ, ਆਰਮੀ ਕਾਫੀ ਸੀਗੀ। ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਯੂਨਿਟ ਨੇ ਬਗਾਵਤ ਕਰ ਦਿੱਤੀ ਆ ਵੀ ਦਰਬਾਰ ਸਾਹਿਬ 'ਤੇ ਅਟੈਕ ਹੋਣ ਕਰਕੇ। ਸਾਡੀ ਯੂਨਿਟ ਦੇ ਅਫਸਰ ਉੱਥੋਂ ਵੀ ਸਾਰੇ ਭੱਜ ਕੇ ਆਸੇ ਪਾਸੇ ਹੋ ਗਏ, ਲੁਕ ਛਿਪ ਗਏ। JCO ਵੀ ਭੱਜ ਗਏ, ਲੁਕ ਗਏ ਜਾ ਕੇ ਆਸੇ ਪਾਸੇ ਸਿਵਲ ਦੇ ਘਰਾਂ ਦੇ ਵਿੱਚ। ਤੇ ਜਦੋਂ ਉੱਥੋਂ ਅਮਨੀਸ਼ਨ ਵਗੈਰਾ ਲੋਡ ਕੀਤਾ ਜਾ ਕੇ, ਉੱਥੋਂ 10-15 ਕਿਲੋਮੀਟਰ ਦੂਰ ਸੀ ਸਾਡਾ ਸਟੇਸ਼ਨ, ਉੱਥੋਂ ਲੋਡ ਕਰਕੇ ਫਿਰ ਉਸ ਤੋਂ ਬਾਅਦ ਲੋਡ ਕਰਕੇ ਫਿਰ ਯੂਨਿਟ ਦੇ ਵਿੱਚ ਆਏ ਵੀ ਚਲੋ ਆਪਾਂ ਜਿਹੜਾ ਸਮਾਨ ਆਪਾਂ ਨੂੰ ਜਿਹੜਾ ਜ਼ਰੂਰੀ ਜ਼ਰੂਰੀ ਚੀਜ਼ਾਂ ਉਹ ਨਾਲ ਲੈ ਲਈਏ। ਗੱਡੀਆਂ 'ਚ ਪੈਟਰੋਲ ਡੀਜ਼ਲ ਭਰਨਾ ਸੀਗਾ ਜਾਂ ਪੈਟਰੋਲ ਲੱਦ ਲਈਏ ਨਾਲ, ਡੀਜ਼ਲ ਲੱਦ ਲਈਏ, ਰਸਤੇ ਸਾਨੂੰ ਲੋੜ ਪਊ ਜਾਂ ਕਿਸ ਤਰ੍ਹਾਂ ਕਰਦੇ ਹਾਂ। ਉਸ ਤੋਂ ਬਾਅਦ 'ਚ ਇਹ ਕਰਦਿਆਂ ਕਰਾਉਂਦਿਆਂ ਟਾਈਮ ਲੱਗ ਗਿਆ, ਦਿਨ ਦਾ ਚੜ੍ਹਾਅ ਆ ਗਿਆ। ਹੈਲੀਕਾਪਟਰ ਲੱਗ ਪਏ ਸਾਡੇ 'ਤੇ ਘੁੰਮਣ ਨਿਗਰਾਨੀ ਰੱਖਣ ਵਾਸਤੇ। ਯੂਨਿਟਾਂ ਸਾਡੇ ਆਸੇ ਪਾਸੇ ਲਾ ਦਿੱਤੀਆਂ ਵੀ ਇਹ ਕਿਸੇ ਪਾਸੇ ਨਿਕਲ ਨਾ ਜਾਣ। ਫੌਜ ਬਹੁਤ ਜ਼ਿਆਦਾ ਲਾ ਤੀ, ਕਿਉਂ ਉਹਨਾਂ ਦੇ ਫੌਜ ਦਾ ਸਾਡੇ ਨਾਲ ਤਾਂ ਸਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਸੀ। ਸਾਡੇ ਤੇ ਮਨਾਂ ਦੇ ਵਿੱਚ ਇਹੋ ਰੋਸ ਸੀ ਕਿ ਦਰਬਾਰ ਸਾਹਿਬ 'ਤੇ ਅਟੈਕ ਹੋ ਗਿਆ, ਦਰਬਾਰ ਸਾਹਿਬ ਨੂੰ ਨੁਕਸਾਨ ਪਹੁੰਚਾ ਦਿੱਤਾ ਗਿਆ। ਇਸ ਕਰਕੇ ਫਿਰ ਲੋਕਾਂ ਨੂੰ ਉਦੋਂ ਇੰਨਾ ਹੀ ਗੁੱਸਾ ਸੀਗਾ। ਤੇ ਉਹ ਫਿਰ ਉਸ ਤੋਂ ਬਾਅਦ 'ਚ ਫਿਰ ਦਿਨ ਚੜ੍ਹਿਆ ਤੇ ਫਿਰ ਦਿਨ ਕਿਸੇ ਪਾਸੇ ਸਾਡੇ ਤੋਂ ਉੱਥੋਂ ਮੂਵ ਨਹੀਂ ਹੋਇਆ ਗਿਆ, ਨਿਕਲਿਆ ਨਹੀਂ ਗਿਆ, ਜ਼ਿਆਦਾ ਫੌਜ ਲੱਗੀ ਹੋਣ ਕਰਕੇ, ਕਿਉਂਕਿ ਕਿਸੇ ਦੇ ਨਾਲ ਟਕਰਾ ਲੈਂਦੇ ਫਿਰ ਨੁਕਸਾਨ ਆਪਦਾ ਸੀ ਜਾਂ ਦੂਜੀ ਯੂਨਿਟਾਂ ਦਾ, ਉਹਨਾਂ ਦੇ ਨੁਕਸਾਨ ਨਹੀਂ ਸੀ ਹੈਗਾ ਕੋਈ ਰੋਸ ਉਹਨਾਂ 'ਤੇ। ਉਸ ਤੋਂ ਬਾਅਦ 'ਚ ਫਿਰ ਸਾਡਾ ਇੱਕ CO ਸਾਹਿਬ ਹੁੰਦੇ ਸੀਗੇ ਤਰਲੋਚਨ ਸਿੰਘ ਜੀ, ਉਹ ਬ੍ਰਿਗੇਡੀਅਰ ਬਣ ਗਏ ਸੀ, ਬ੍ਰਿਗੇਡੀਅਰ ਯੂਨਿਟ ਦੀ ਕਮਾਂਡ ਕਰਕੇ ਗਏ ਆ। ਉਸ ਤੋਂ ਬਾਅਦ 'ਚ ਉਹ ਸਾਡੇ ਜਦੋਂ CO ਸਾਹਿਬ ਫਿਰ ਦਿਨ ਚੜ੍ਹਦਿਆਂ ਹੀ ਉਹ ਆ ਗਏ ਆ, ਮਤਲਬ ਵੀ ਯੂਨਿਟ ਦੇ ਵਿੱਚ ਹੈਲੀਕਾਪਟਰ 'ਤੇ। ਉੱਥੋਂ ਆਣ ਕੇ ਉਹਨਾਂ ਸਾਰੇ ਬੰਦਿਆਂ ਨੂੰ ਇਕੱਠਿਆਂ ਕੀਤਾ, ਇਕੱਲੇ ਇਕੱਲੇ ਬੰਦੇ ਦੇ ਕੋਲ ਉਹ ਗਏ ਆ, ਇਕੱਲੇ ਇਕੱਲੇ ਬੰਦੇ ਨੂੰ ਸਮਝਾਇਆ ਬੁਝਾਇਆ ਕਰਤਾ ਵੀ ਆਪਾਂ ਨਹੀਂ ਇਹ ਕੰਮ ਕਰਨਾ, ਦਰਬਾਰ ਸਾਹਿਬ ਨੂੰ ਕੋਈ ਗੱਲ ਨਹੀਂ, ਨਹੀਂ ਨੁਕਸਾਨ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ ਆ। ਤੇ ਸਾਰਾ ਉਸ ਤੋਂ ਬਾਅਦ 'ਚ ਫਿਰ ਸਾਰਿਆਂ ਨੂੰ ਇਕੱਠਿਆਂ ਕਰਕੇ ਉਹਨਾਂ ਦਰਬਾਰ ਲੈਂਦੇ ਆ। ਦਰਬਾਰ ਲੈਣ ਤੋਂ ਬਾਅਦ 'ਚ ਫਿਰ ਸਾਰਿਆਂ ਨੂੰ ਥਾਂੋਂ ਥਾਈਂ ਫਿਰ ਆਪੋ ਆਪਣੇ ਬੈਰਕਾਂ ਦੇ ਵਿੱਚ, ਟੈਂਟਾਂ ਦੇ ਵਿੱਚ ਚਲੇ ਜਾਂਦੇ ਵੀ ਚਲੋ। ਫਿਰ ਉਸ ਤੋਂ ਬਾਅਦ ਸਾਨੂੰ ਉਹ ਛੇਤੀ ਟ੍ਰੇਨ ਮਿਲ ਜਾਂਦੀ ਆ ਇੱਥੇ ਆਉਣ ਵਾਸਤੇ। ਉਹ ਸਾਡੀ CO ਸਾਹਿਬ ਜਿਹੜੇ ਸਾਡੇ ਰਹਿ ਗਏ ਤਰਲੋਚਨ ਸਿੰਘ, ਉਹ ਗੁਰੂ ਨੂੰ ਮੰਨਣ ਵਾਲੇ ਸੀ ਬਹੁਤ ਜ਼ਿਆਦਾ। ਤੇ ਉਹ ਸਾਡੇ ਫਿਰ ਯੂਨਿਟ ਸਾਡੀ ਇੱਥੇ ਲੈ ਕੇ ਆਏ, ਛੱਡ ਕੇ ਆਏ, ਇੱਥੇ ਆਏ ਆ। ਅਤੇ ਉਸ ਤੋਂ ਬਾਅਦ 'ਚ ਫਿਰ ਸਾਡੀ ਕਾਰਵਾਈ ਇੱਥੇ ਆਣ ਕੇ ਸ਼ੁਰੂ ਹੁੰਦੀ ਆ। ਜੋ ਵੀ ਕਾਰਵਾਈ ਸਾਡੀਆਂ ਇਨਕੁਆਰੀਆਂ, ਸਾਡੇ ਜੋ ਕੁਛ ਵੀ ਆ, ਅਤੇ ਉਹ ਪਹਿਲਾਂ ਕਿਸੇ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਗਿਆ ਵੀ ਤੁਹਾਡੇ 'ਤੇ ਕੀ ਕਾਰਵਾਈ ਹੋਊਗੀ ਜਾਂ ਨਾ ਕਾਰਵਾਈ ਹੋਊਗੀ। ਪਹਿਲਾਂ ਛੁੱਟੀ ਵਗੈਰਾ ਵੀ ਜਵਾਨ ਆਉਂਦੇ ਰਹੇ ਆ, ਸਭ ਕੁਛ ਆਉਂਦੇ ਰਹੇ ਆ, ਹਰ ਇੱਕ ਨੂੰ ਪਹਿਲਾਂ ਨਹੀਂ ਕੋਈ ਗੱਲਬਾਤ ਨਹੀਂ। ਜਦੋਂ ਉਸ ਤੋਂ ਬਾਅਦ ਜਿੱਥੇ ਯੂਨਿਟ ਸਾਡੀ ਪਹੁੰਚ ਗਈ ਆ, ਫਿਰ ਇਹਨਾਂ ਨੇ ਜਿਹੜੇ ਜ਼ਿਆਦਾ ਕਸੂਰਵਾਰ ਸੀਗੇ, ਉਦੋਂ ਤਿੰਨ ਗਰੁੱਪ ਇਹਨਾਂ ਬਣਾ ਤੇ, ਬਲੈਕ, ਬਲੂ ਅਤੇ ਵਾਈਟ। ਅਤੇ ਜਿਹੜੇ ਬਲੈਕ ਵਾਲੇ ਸੀ ਉਹ ਇਨਕੁਆਰੀਆਂ ਕਰਨ ਲੱਗ ਪਏ। ਕੋਈ ਵਿੱਚ ਬੰਦੇ ਮਾੜੇ ਵੀ, ਤੁਹਾਨੂੰ ਪਤਾ ਹਰ ਇੱਕ ਕੌਮ ਦੇ ਵਿੱਚ ਹੁੰਦੇ ਆ। ਉਹਨਾਂ ਨੇ ਕੁਛ ਨਾਂ ਲੈਣਾ, ਕੁਛ ਬੰਦਿਆਂ ਦੇ ਦੱਸਣੇ ਸ਼ੁਰੂ ਕਰਤੇ ਅਫਸਰਾਂ ਨੂੰ। ਉਹਨਾਂ ਨੇ ਫਿਰ ਜਿਹੜੇ ਉਹ ਬੰਦੇ ਇਨਕੁਆਰੀਆਂ ਕਰਨ ਤੋਂ ਬਾਅਦ 'ਚ ਫਿਰ ਉਹ ਜਿਹੜੇ ਬਲੈਕ ਵਾਲੇ ਸੀ ਉਹਨਾਂ ਨੂੰ ਡਿਸਮਿਸ ਕਰਕੇ ਅਤੇ ਜੇਲ੍ਹਾਂ 'ਚ ਭੇਜਤਾ। ਨਾਲ ਉਹਦੇ ਨਾਲ ਹੀ ਵੀ ਭੇਜੀ ਗਏ, ਇੱਕਦਮ ਨਹੀਂ ਭੇਜੇ, ਥੋੜ੍ਹੇ ਥੋੜ੍ਹੇ ਕਰਕੇ ਭੇਜਦੇ ਗਏ ਵੀ ਇਹ ਰੌਲਾ ਨਾ ਪੈ ਜੇ ਜਾਂ ਹਾਹਾਕਾਰ ਨਾ ਮੱਚ ਜੇ। ਅਤੇ ਉਸ ਤੋਂ ਬਾਅਦ 'ਚ ਫਿਰ
ਤੁਹਾਨੂੰ ਕਿੰਨਾ ਸਮਾਂ ਸਜ਼ਾ ਹੋਈ?
ਸਵਾ ਸਾਡੇ ਉੱਥੇ ਜਿਹੜੇ ਬਲੈਕ ਅਤੇ ਬਲੂ ਅਤੇ ਵਾਈਟ ਰਹਿ ਗਏ, ਉਹ ਕਿਸੇ ਨੂੰ 28 ਦਿਨ, ਕਿਸੇ ਨੂੰ 42 ਦਿਨ ਹੋ ਗਈ ਕਿਸੇ ਸਜ਼ਾ। ਉਹ ਮੇਰਾ ਲੈਸ ਨੈਕ ਸੀ ਉਸ ਟਾਈਮ।
ਰੈਂਕ ਕੀ ਸੀ ਤੁਹਾਡਾ? ਸਰਦਾਰ ਰਣਧੀਰ ਸਿੰਘ ਜੀ, ਲੈਸ ਨਾਇਕ ਸੀਗੇ ਤੁਸੀਂ ਅਤੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ ਤੁਸੀਂ ਕਿ ਪਰਿਵਾਰ ਦਾ ਗੁਜ਼ਾਰਾ ਕਿਵੇਂ ਹੋਵੇਗਾ। ਤੁਸੀਂ ਆਪਣੀ ਕੌਮ ਦੀ ਖਾਤਰ ਜਿਹੜਾ ਹੈ ਉਹ ਇਹ ਬਗਾਵਤ ਕੀਤੀ ਔਰ ਉਸ ਦੇ ਬਦਲੇ ਕੀ ਮਿਲਿਆ? ਇੱਕ ਗੱਲ ਤਾਂ ਜ਼ਰੂਰ ਮਨ ਚ ਆਉਂਦੀ ਹੋਵੇਗੀ ਕਿ ਜੇਕਰ ਸੋਸ਼ਲ ਮੀਡੀਆ ਦਾ ਯੁੱਗ ਹੁੰਦਾ ਤਾਂ ਜਿਵੇਂ ਅੱਜ ਕੰਗਣਾ ਰਣੌਤ ਦੇ ਇੱਕ ਭੈਣ ਦੇ ਵੱਲੋਂ ਥੱਪੜ ਮਾਰਿਆ ਗਿਆ ਤਾਂ ਕੌਮ ਨੇ ਉਸ ਨੂੰ ਪਲਕਾਂ ਤੇ ਬਿਠਾ ਲਿਆ, ਲੇਕਿਨ ਆਪਣੇ ਪਰਿਵਾਰ ਦੀ ਖਾਤਰ, ਸਿੱਖ ਕੌਮ ਦੀ ਖਾਤਰ ਤੁਸੀਂ ਜਿਹੜਾ ਆਪਣੇ ਪਰਿਵਾਰ ਨੂੰ ਵੀ ਜਿਹੜਾ ਉਹ ਤੁਸੀਂ ਨਹੀਂ ਵੇਖਿਆ ਤੇ ਨੌਕਰੀ ਛੱਡ ਦਿੱਤੀ। ਇਹ ਕਿਤੇ ਨਾ ਕਿਤੇ ਮਨ 'ਚ ਤਾਂ ਆਉਂਦਾ ਹੋਵੇਗਾ ਕਿ ਕੋਈ ਮਾਣ ਸਨਮਾਨ ਕਰਨ ਹੀ ਨਹੀਂ ਪਹੁੰਚਿਆ।
ਵੇਖੋ ਜੀ, ਮਨ ਦੇ ਵਿੱਚ ਤੇ ਆਉਂਦਾ ਹੀ ਆ। ਨੁਕਸਾਨ ਸਾਡਾ ਨਿੱਜੀ ਨੁਕਸਾਨ ਬਹੁਤ ਹੋਇਆ। ਜੇ ਅਸੀਂ ਆਪਦਾ ਯੂਨਿਟ ਦੇ ਵਿੱਚ ਨੌਕਰੀ ਕਰਦੇ ਰਹਿੰਦੇ, ਸਾਨੂੰ ਉਹਦਾ ਪੂਰਾ ਰੈਂਕ ਮਿਲਦਾ, ਪੂਰੀ ਫੈਸਿਲਿਟੀ ਮਿਲਦੀ ਸਾਨੂੰ। ਅਸੀਂ ਆਪਦੀ ਫਿਰ ਆਹ ਹੁਣ ਮੈਂ ਜਿਸ ਤਰ੍ਹਾਂ ਟੈਕਸੀ ਚਲਾਉਂਦਾ ਵਾਂ ਜਾਂ ਇਹਦੇ ਹੁਣ 65 ਸਾਲ ਮੇਰੀ ਉਮਰ ਹੋ ਗਈ ਆ, ਅਤੇ 65 ਸਾਲ ਦਾ ਬੰਦਾ ਕੌਣ ਇੰਨਾ ਕੰਮ ਕਰਦਾ? ਟੈਕਸੀ ਕੌਣ ਬੰਦਾ 65 ਸਾਲ ਦੀ ਉਮਰ ਦੇ ਵਿੱਚ ਚਲਾਉਂਦਾ? ਅਤੇ ਜੇ ਸਾਡੀ ਆਪਦੀ ਉਹ ਪੂਰੀ ਹੁੰਦੀ, ਸਾਡੀ 65-70 ਹਜ਼ਾਰ ਰੁਪਈਆ ਪੈਨਸ਼ਨ ਹੁੰਦੀ, ਪੂਰੀ ਫੈਸਿਲਿਟੀ ਸਾਨੂੰ ਮਿਲਦੀ ਆਪਦੇ ਰੈਂਕ ਦੀ, ਕੈਪਟਨੀ ਪੈਨਸ਼ਨ ਆਉਂਦੇ, ਅਤੇ ਸਾਨੂੰ ਆਹ ਨਾ ਫਿਰ ਕੰਮ ਕਰਨੇ ਪੈਂਦੇ ਅਤੇ ਆਪਦਾ ਕੋਈ ਜ਼ਿੰਦਗੀ ਥੋੜ੍ਹੀ ਜਿਹੀ ਐਸ਼ੋ ਆਰਾਮ ਦੀ ਥੋੜ੍ਹੀ ਜ਼ਿੰਦਗੀ ਜੀਂਦੇ। ਅਤੇ ਇਹਦੇ ਵਿੱਚ ਇਹ ਆ ਵੀ ਸਾਨੂੰ ਕਿਸੇ ਸ਼੍ਰੋਮਣੀ ਕਮੇਟੀ ਨੇ, ਕਿਸੇ ਜਥੇਬੰਦੀ ਨੇ, ਕਿਸੇ ਨੇ ਨਹੀਂ ਪੁੱਛਿਆ ਵੀ ਹਾਂ ਇਹਨਾਂ ਨੇ ਵੀ ਆਹ ਕੰਮ ਕੀਤਾ, ਵੀ ਇਹਨਾਂ ਨੂੰ ਅਸੀਂ ਮਾਨ ਸਨਮਾਨ, ਕੋਈ ਹੌਸਲਾ ਅਫਜ਼ਾਈ ਇਹਨਾਂ ਦੀ ਕਰੀਏ। ਕਦੇ ਅਸੀਂ ਨਹੀਂ ਵੇਖਿਆ, ਨਾ ਕਦੀ ਪਿੰਡਾਂ ਦੇ ਵਿੱਚ ਆਇਆ ਕੋਈ ਜਥੇਬੰਦੀ, ਕੋਈ ਸ਼੍ਰੋਮਣੀ ਕਮੇਟੀ, ਨਾ ਅਸੀਂ ਵੇਖਿਆ ਕਦੀ, ਨਾ ਕਦੀ ਇਹਨਾਂ ਅਨਾਉਂਸਮੈਂਟ ਕੀਤੀ ਪਿੰਡਾਂ ਦੇ ਵਿੱਚ ਆਣ ਕੇ ਵੀ ਜਿਹੜੇ ਧਰਮੀ ਫੌਜੀ ਜਿਨ੍ਹਾਂ ਨੇ ਆਹ ਕੰਮ ਕੀਤੇ, ਉਹਨਾਂ ਦੇ ਪਰਿਵਾਰ ਕਿਸ ਤਰ੍ਹਾਂ ਰਹਿੰਦੇ ਆ, ਕਿਸ ਤਰ੍ਹਾਂ ਨਹੀਂ ਰਹਿੰਦੇ, ਉਹ ਰੋਟੀ ਖਾਂਦੇ ਆ ਜਾਂ ਛੱਤ ਹੈਗੀ ਜਾਂ ਨਹੀਂ ਹੈਗੀ, ਕਿਸੇ ਨੇ ਨਹੀਂ ਪੁੱਛਿਆ। ਇਹ ਤਾਂ ਸਿਰਫ ਉਹ ਪਰਮਾਤਮਾ ਨੇ ਜਿੱਥੇ ਕੁ ਰੱਖਣਾ ਸੀ। ਆਪਾਂ ਤਾਂ ਇਹੋ ਗੱਲ ਆਖਾਂਗੇ, ਉਹ ਪਰਮਾਤਮਾ ਨੇ ਜਿੱਥੇ ਰੱਖਣਾ ਉੱਥੇ ਰੱਖਿਆ।
ਸਰਦਾਰ ਜੀ, ਇਹ ਵੀ ਜ਼ਰੂਰ ਦੱਸਿਓ ਕਿ ਜੇਕਰ ਬਗਾਵਤ ਨਾ ਕਰਦੇ, ਜੇ ਪਾ ਕੇ ਗੱਲ ਕਰਦੇ, ਪੂਰੀ ਸਰਵਿਸ ਕਰਦੇ, ਤਾਂ ਅੱਜ ਸਰਦਾਰ ਰਣਧੀਰ ਸਿੰਘ ਜੀ ਹੁਣਾਂ ਨੇ ਕੇਸ ਰੈਂਕ ਤੇ ਰਿਟਾਇਰ ਹੋਣਾ ਸੀ? ਤੇ ਲਗਭਗ ਕਿੰਨੇ ਪੈਸੇ ਮਿਲਣੇ ਸੀ?
ਮੈਂ ਘੱਟ ਤੋਂ ਘੱਟ ਜੀ ਕੈਪਟਨ ਦੀ ਪੈਨਸ਼ਨ ਆਉਂਦਾ, ਕਿਉਂ ਉਸ ਟਾਈਮ ਤੇ ਮੈਟ੍ਰਿਕ ਪਾਸ ਮੁੰਡੇ ਬਹੁਤ ਘੱਟ ਹੁੰਦੇ ਸੀਗੇ। ਤਕਰੀਬਨ ਸਾਡੇ ਹੀ ਲੜਕੇ ਜਦੋਂ ਅਸੀਂ ਗਏ ਯੂਨਿਟ ਦੇ ਵਿੱਚ ਕਸਮ ਪਰੇਡ ਹੋ ਕੇ, ਤੇ ਉਹ ਉਸ ਟਾਈਮ ਤੇ ਮੈਟ੍ਰਿਕ ਪਾਸ ਮੁੰਡੇ ਗਏ ਆ। ਤੇ ਮੈਂ 5.5 ਸਾਲ ਦੇ ਵਿੱਚ, 5 ਕੁ ਸਾਲਾਂ ਦੇ ਵਿੱਚ ਲਾਇਸਨਿਕ ਬਣ ਗਿਆ ਸਾਂ। ਤੇ ਉਸ ਟਾਈਮ ਤੇ ਅਸੀਂ ਜੇ ਆਪਦੀ ਯੂਨਿਟ ਦੇ ਵਿੱਚ ਰਹਿੰਦੇ ਤੇ ਹੁਣ ਨੂੰ ਘੱਟ ਤੋਂ ਘੱਟ 65-70 ਹਜ਼ਾਰ ਪੈਨਸ਼ਨ ਹੁੰਦੀ ਤੇ ਅਸੀਂ ਆਪਦੀ ਕੁਛ ਪੈਸਾ ਵੀ ਸਾਨੂੰ ਜਿਹੜਾ ਸੀ ਉਹ ਸਰਵਿਸ ਦੇ ਹਿਸਾਬ ਨਾਲ ਵੱਧ ਮਿਲਦਾ। ਤੇ ਹੁਣ ਅਸੀਂ ਜਦੋਂ ਪੈਨਸ਼ਨ ਆਏ, ਸਾਨੂੰ ਸਾਰਾ ਹੀ ਲੱਖ ਸਵਾ ਲੱਖ ਰੁਪਈਆ, 96 ਦੇ ਵਿੱਚ ਮੈਂ ਪੈਨਸ਼ਨ ਆਇਆ, ਲੱਖ ਸਵਾ ਲੱਖ ਰੁਪਈਆ ਸਾਰਾ ਹੀ ਮਿਲਿਆ। ਉਹਦੇ ਨਾਲ ਦਾ ਗੁਜ਼ਾਰਾ ਬਸਰ ਕੀਤਾ ਜਿਸ ਤਰ੍ਹਾਂ ਦਾ ਵੀ ਹੈਗਾ ਸੀ ਉਹ।
ਸੋਸ਼ਲ ਮੀਡੀਆ ਤੇ ਸਰਦਾਰ ਜੀ ਫਿਰ ਤੁਸੀਂ ਇਹ ਵੀ ਵੇਖਦੇ ਹੋਣੇ ਕਿ ਕਿਵੇਂ ਵਿਦੇਸ਼ਾਂ 'ਚ ਸਾਡੇ ਸਿੱਖ ਨੌਜਵਾਨ ਮੁੰਡੇ, ਪੰਜਾਬੀ ਨੌਜਵਾਨ ਇੱਧਰੋਂ ਕੋਈ ਨੱਚ ਭੁੜਕ ਕੇ ਕੋਈ ਵੀਡੀਓ ਪਾ ਦਿੰਦਾ, ਉਸ ਨੂੰ ਪਲਕਾਂ ਤੇ ਚੱਕ ਲੈਂਦੇ ਨੇ। ਤਾਂ ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਤੁਹਾਨੂੰ ਕਿਸੇ ਨੇ ਵਿਦੇਸ਼ ਤੋਂ ਫੋਨ ਵੀ ਕੀਤਾ ਹੋਵੇ।
ਕਿਸੇ ਨੇ ਨਹੀਂ ਕੀਤਾ ਜੀ, ਕਿਸੇ ਨੇ ਨਹੀਂ ਕੀਤਾ, ਨਾ ਕਦੀ ਕਿਸੇ ਨੇ ਵੀਡੀਓ ਪਾਈ, ਨਾ ਕਦੀ ਕਿਸੇ ਨੇ ਕੋਸ਼ਿਸ਼ ਕੀਤੀ। ਧਰਮੀ ਫੌਜੀ ਨੇ ਅਜੇ ਤੱਕ ਜ਼ਿਆਦਾਤਰ ਕਦੀ ਕਿਸੇ ਨੇ ਵੀਡੀਓ ਨਹੀਂ ਪਵਾਈ, ਨਾ ਕਦੀ ਕਿਸੇ ਨੇ ਕੋਈ ਕਿਸੇ ਅੱਗੇ ਕੋਈ ਗੁਹਾਰ ਲਾਈ ਆ, ਨਾ ਕਦੀ ਕਿਸੇ ਤੋਂ ਕੋਈ ਮੰਗ ਕੀਤੀ ਆ। ਮੈਂ ਇੱਕ ਵਾਰ ਇੱਕ ਮਖੂ ਦਾ ਕੋਈ ਪੱਤਰਕਾਰ ਸੀਗਾ, ਉਹਨੂੰ ਮੈਂ ਕਹਿ ਕੇ ਇੱਕ ਵੀਡੀਓ ਬਣਾਈ, ਮੈਂ ਕਿਹਾ ਵੀ ਮੇਰੀ ਵੀਡੀਓ ਇੱਕ ਵਾਰ ਪਾ, ਲੋਕਾਂ ਨੂੰ ਪਤਾ ਲੱਗੇ ਵੀ ਧਰਮੀ ਫੌਜੀ ਕੌਣ ਆ। ਜੀ। ਤੇ ਉਹ ਵਿਚਾਰੇ ਨੇ ਨਹੀਂ ਪਾਈ, ਮੇਰੀ ਵੀਡੀਓ ਨਹੀਂ ਪਾਈ। ਅੱਛਾ ਜੀ। ਪਤਾ ਨਹੀਂ ਕੀ ਕਾਰਨ ਸੀ ਜਾਂ ਕੀ ਨਹੀਂ ਸੀ। ਤੇ ਉਹ ਇਹ ਆ ਵੀ ਸਾਨੂੰ ਲੋਕ ਪੁੱਛਦੇ ਕਈ ਨਾ, ਗੱਡੀ ਦੇ ਪਿੱਛੇ ਲਿਖਿਆ ਧਰਮੀ ਫੌਜੀ ਕੌਣ ਆ? ਕਈ ਪੁੱਛਦੇ ਤੁਹਾਡਾ ਨਾਂ ਆ ਜੀ? ਅਸੀਂ ਆਖਦੇ ਤੁਹਾਨੂੰ ਪਤਾ ਹੀ ਨਹੀਂ ਵੀ ਇਸ ਚੀਜ਼ ਬਾਰੇ। ਲੋਕਾਂ ਨੂੰ ਪਤਾ ਹੀ ਨਹੀਂ ਵੀ ਧਰਮੀ ਫੌਜੀ ਕੌਣ ਆ, ਇਹਨਾਂ ਕੀ ਕੀਤਾ ਸੀਗਾ। ਬਾਕੀ ਦੂਸਰੀ ਗੱਲ ਇਹ ਆ ਵੀ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀਗਾ, ਸਤਵੰਤ ਸਿੰਘ ਤੇ ਬੇਅੰਤ ਸਿੰਘ, ਉਹਨਾਂ ਦਾ ਲੜਕਾ, ਉਹਨਾਂ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ। ਹੁਣ ਵੋਟਾਂ ਦੇ ਵਿੱਚ ਖਲੋਤੇ ਤੇ ਹੁਣ ਆਣ ਕੇ ਉਹਨਾਂ ਨੂੰ ਪਤਾ ਲੱਗਣ ਲੱਗਾ ਲੋਕਾਂ ਨੂੰ। ਉਹ ਕਈ ਨਾ ਹੁਣ ਵੋਟਾਂ ਦੇ ਵਿੱਚ ਜਦੋਂ ਖਲੋਤੇ ਤੇ ਸਾਨੂੰ ਕਈ ਮੁੰਡੇ ਪੁੱਛਦੇ ਵੀ ਉਹ ਕੀ ਇਹਨਾਂ ਦੀ ਕੀ ਕਹਾਣੀ ਆ, ਕੀ ਕਾਰਨ ਸੀਗਾ। ਲੋਕਾਂ ਨੂੰ, ਉਹਨਾਂ ਨੂੰ ਕਿਸੇ ਨੇ ਉਹ ਚੁੱਕ ਤਾਂ ਨਹੀਂ, ਕਿਸੇ ਨੇ ਹੁਲਾਰਾ ਦੇ ਕੇ ਤਾਂ ਨਹੀਂ ਚੁੱਕਿਆ ਵੀ ਉਹਨਾਂ ਨੂੰ ਪਤਾ ਹੀ ਨਹੀਂ ਲੋਕਾਂ ਨੂੰ ਵੀ ਉਹ ਕੌਣ ਆ ਤੇ ਕੌਣ ਨਹੀਂ ਆ। ਇਹ ਕਰਕੇ ਤੇ ਜਿਹੜੀ ਇਹ ਚੀਜ਼ਾਂ ਜਿਹੜੀਆਂ ਵਾ, ਇਹ ਜਾਣਕਾਰੀ ਆ ਜਿਹੜੀ, ਇਹ ਬਹੁਤ ਜ਼ਰੂਰੀ ਆ ਵੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਦਾ ਰਹੇ ਵੀ ਧਰਮੀ ਫੌਜੀ ਕੌਣ ਸੀ, ਉਹਨਾਂ ਨੇ ਕੀ ਕੀਤਾ, ਧਰਮ ਖਾਤਰ ਕੀ ਕੀਤਾ। ਪਰ ਇਹ ਗੱਲ ਆ ਵੀ ਸਾਨੂੰ ਪੁੱਛਿਆ ਨਹੀਂ ਕਦੀ ਕਿਸੇ ਨੇ, ਨਾ ਕਦੀ ਵਿਦੇਸ਼ ਤੋਂ ਨਾ ਫੋਨ, ਨਾ ਕਦੀ ਕਿਸੇ, ਹੁਣ ਵੀ ਆ ਵੀਡੀਓ ਪਾਈ ਹੈ ਪਿੱਛੇ, ਕਦੀ ਕਿਸੇ ਦਾ ਫੋਨ ਨਹੀਂ ਆਇਆ। ਫੋਨ ਨੰਬਰ ਵੀ ਚਲੋ ਆਪਾਂ ਦੇ ਦਿਆਂਗੇ ਲਾਸਟ ਦੇ ਵਿੱਚ, ਤੇ ਪਰ ਕਦੀ ਕਿਸੇ ਨੇ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ ਕਦੀ।
ਕਿੰਨੇ ਸਾਲ ਤੁਸੀਂ ਸਰਵਿਸ ਕੀਤੀ ਅਤੇ ਜਦੋਂ ਬਗਾਵਤ ਕਰਦੇ ਹੋ ਤਾਂ ਜਦੋਂ ਸਜ਼ਾ ਹੁੰਦੀ ਹੈ, ਫਿਰ ਉੱਥੇ ਕਿਹੋ ਜਿਹੀ ਸਜ਼ਾ ਸੀ? ਕੁੱਟਮਾਰ ਦੇ ਵੀ ਸ਼ਿਕਾਰ ਹੋਏ, ਰੋਟੀ ਪਾਣੀ ਦਾ ਵੀ ਦੱਸਿਆ ਜਾਂਦਾ, ਤੁਸੀਂ ਦੱਸ ਰਹੇ ਸੀਗੇ ਕਿ ਰੋਟੀ ਜਦੋਂ ਆਉਂਦੀ ਸੀ ਸਾਹਮਣੇ ਤਾਂ ਉਹਦੇ ਵਿੱਚ ਕਹਿੰਦੇ ਬੀੜੀਆਂ, ਸਿਗਰਟਾਂ, ਤਮਾਕੂ ਜਿਹੜਾ ਸੀਗਾ ਉਹ ਵੇਖਣ ਨੂੰ ਮਿਲਦਾ ਸੀ ਕਿ ਇਹਨਾਂ ਦਾ ਧਰਮ ਭ੍ਰਿਸ਼ਟ ਕੀਤਾ ਜਾਵੇ।
ਉਹ ਤਾਂ ਜੀ ਸਾਨੂੰ ਜਦੋਂ ਇੱਥੋਂ ਸਜ਼ਾ ਮੁਤਾਬਕ ਜਦੋਂ ਉਹ ਤਾਂ ਸਾਡੀਆਂ ਯੂਨਿਟਾਂ ਦੇ ਵਿੱਚ ਸਜ਼ਾ ਹੋਈਆਂ, ਉੱਥੇ ਤੇ ਕੋਈ ਏਡੀ ਕੋਈ ਖਾਸ ਗੱਲ ਨਹੀਂ ਹੋਈ। ਬਾਕੀ ਉਸ ਤੋਂ ਬਾਅਦ ਜਦੋਂ ਸਾਨੂੰ ਟਰਾਂਸਫਰ ਕਰ ਦਿੱਤਾ, ਸਾਡੇ ਇਨਕੁਆਰੀਆਂ ਬੈਠੀਆਂ, ਅਫਸਰ ਬੈਠੇ, ਅਦਾਲਤਾਂ ਲੱਗੀਆਂ ਸਾਡੀਆਂ। ਫਿਰ ਉਸ ਤੋਂ ਬਾਅਦ 'ਚ ਸਾਨੂੰ ਇਹਨਾਂ ਨੇ ਕੀ ਕੀਤਾ ਵੀ ਦੂਜੀਆਂ ਯੂਨਿਟਾਂ ਦੇ ਵਿੱਚ ਜਿਹੜੇ ਬਲੂ ਵਾਲੇ ਤੇ ਵਾਈਟ ਵਾਲੇ ਰਹਿ ਗਏ, ਇਹਨਾਂ ਨੂੰ ਦੂਜੀਆਂ ਯੂਨਿਟਾਂ ਦੇ ਵਿੱਚ ਭੇਜ ਦਿੱਤਾ ਗਿਆ, ਜਿੱਥੇ ਡੋਗਰੇ, ਗੋਰਖੇ, ਮੁਸਲਮਾਨ ਸਾਰੇ ਰਲੇ ਮਿਲੇ ਸੀਗੇ। ਜਿੱਥੇ ਦੋ ਦੋ ਚਾਰ ਚਾਰ ਸਿੱਖ ਜਿਹੜੇ ਸੀ, ਉਹ ਉਹਨਾਂ ਨੂੰ ਭੇਜ ਦਿੱਤਾ ਗਿਆ। ਕਿਉਂ ਉਸ ਟਾਈਮ 'ਤੇ ਸਾਨੂੰ ਫਿਰ ਇੰਨਾ ਜ਼ਿੰਦਗੀ ਨੂੰ ਹਲੂਣਾ ਵੱਜਾ ਜਦੋਂ ਅਸੀਂ ਆਪਦਾ ਘਰ ਛੱਡ ਕੇ ਗਏ ਹਾਂ, ਜਦੋਂ ਅਸੀਂ ਆਪਦੀ ਯੂਨਿਟ ਛੱਡੀ ਆ ਅਤੇ ਉਸ ਤੋਂ ਬਾਅਦ ਜਦੋਂ ਅਸੀਂ ਗਏ ਉੱਥੇ, ਉਹ ਸਿੱਕਮ ਦੇ ਵਿੱਚ ਸਾਡੀ ਯੂਨਿਟ ਸੀ 18 ਸਿੱਖ, 18 ਜੈਕ ਰਾਈਫਲ, ਅਤੇ ਉਹਦੇ ਵਿੱਚ ਸੀ। ਉੱਥੇ ਸਨੋ ਟੈਂਟ ਲੱਗੇ ਸੀ, ਉੱਥੇ ਬਰਫ਼ ਪੈਂਦੀ ਆ, ਅਤੇ ਉਹਦੇ ਵਿੱਚ ਟੈਂਟ ਦੇ ਵਿੱਚ ਫਿਰ ਤਕਰੀਬਨ 100% ਹੀ ਬੀੜੀਆਂ ਪੀਣ ਵਾਲੇ ਬੰਦੇ ਆ, ਜਿਹੜੇ ਉਹ ਰਾਤ ਨੂੰ ਵੀ ਪੀ ਜਾਂਦੇ ਅਤੇ ਦਿਨੇ ਵੀ ਪੀ ਜਾਂਦੇ ਆ। ਤਾਂ ਅਸੀਂ ਕਈ ਵਾਰ ਰਾਤ ਨੂੰ ਟੈਂਟ ਤੋਂ ਮੂੰਹ ਬਾਹਰ ਕੱਢ ਕੱਢ ਕੇ ਸੌਂਦੇ ਹੁੰਦੇ ਹਾਂ ਵੀ ਸਾਨੂੰ ਇੰਨਾ ਮੁਸ਼ਕ ਆਉਂਦਾ ਸੀ ਉੱਥੇ, ਸਾਨੂੰ ਐਡੀ ਤੰਗੀ ਹੋਈ ਵੀ ਸਾਨੂੰ ਰਹਿਣਾ ਮੁਸ਼ਕਲ ਹੋ ਗਿਆ ਸੀ ਸਾਡਾ। ਅਤੇ ਬਾਕੀ ਦੂਸਰੀ ਗੱਲ ਇਹ ਆ ਵੀ ਅਸੀਂ ਜਦੋਂ ਲੰਗਰ ਦੇ ਉੱਤੋਂ ਖਾਣਾ ਖਾਂਦੇ ਹਾਂ, ਕਈ ਵਾਰ ਬੀੜੀਆਂ ਵੀ ਨਿਕਲੀਆਂ, ਕਿਉਂਕਿ ਖਾਣਾ ਬਣਾਉਣ ਵਾਲੇ ਉਸ ਲੰਗਰ ਦੇ ਵਿੱਚ ਵੀ ਬੀੜੀਆਂ ਪੀਂਦੇ ਆ, ਅਤੇ ਉਹ ਕਈ ਵਾਰ ਬੀੜੀਆਂ ਵੀ ਨਿਕਲੀਆਂ ਦਾਲ ਦੇ ਵਿੱਚੋਂ, ਜਿਸ ਤਰ੍ਹਾਂ ਲਾ ਲਓ ਵੀ ਨਿਕਲੀਆਂ, ਪੀਂਦਿਆਂ ਪਾਂਦਿਆਂ ਕਦੇ ਡਿੱਗ ਪਈ ਜਾਂ ਕੀ ਕੀਤਾ ਜਾਂ ਕੀ ਨਹੀਂ ਕੀਤਾ। ਇਹੋ ਜਿਹੇ ਕੰਮ 'ਤੇ ਸਾਨੂੰ ਬਹੁਤ ਮੁਸ਼ਕਲਾਂ ਆਈਆਂ। ਜੇ ਇਹੋ ਜਿਹੀਆਂ ਅਸੀਂ ਆਪਦੀ ਯੂਨਿਟ ਦੇ ਵਿੱਚ ਰਹਿੰਦੇ, ਇੱਥੇ ਇਹੋ ਜਿਹੀ ਮੁਸ਼ਕਲ ਨਾ ਆਉਂਦੀ। ਅਤੇ ਇਹ ਸਾਨੂੰ ਮਤਲਬ ਵੀ ਇਹੋ ਜਿਹੇ ਤਸੀਹੇ ਜਿਹੜੇ ਆ ਇਹ ਝੱਲਣੇ ਪਏ ਆ ਦੂਜੀਆਂ ਯੂਨਿਟਾਂ ਦੇ ਵਿੱਚ ਜਾ ਕੇ। ਫਿਰ ਸਾਨੂੰ ਉਹ ਮਾੜੀ ਨਿਗਾਹ ਨਾਲ ਵੇਖਦੇ ਸੀ, ਚੰਗੀ ਨਿਗਾਹ ਨਾਲ ਨਹੀਂ ਵੇਖਦੇ ਵੀ ਇਹ ਵੀ ਬੰਦੇ ਕੰਮ ਜਾਣਦੇ ਆ, ਇਹ ਬੰਦੇ ਕਿਸ ਤਰ੍ਹਾਂ। ਅਸੀਂ ਸਿੱਖ ਰੈਜੀਮੈਂਟ ਦਾ ਬੰਦਾ, ਹਰ ਇੱਕ ਬੰਦਾ, ਸਿਪਾਹੀ ਵੀ ਜਿਹੜਾ ਵਾ ਉਹ ਵੀ ਤਕਰੀਬਨ JCO rank ਤੱਕ ਜਿਹੜਾ ਕੰਮ ਜਾਣਦਾ। ਅਤੇ ਮੈਂ ਤਾਂ ਕੋਰਸ ਕੀਤੇ ਸੀ ਤਿੰਨ ਚਾਰ, ਮੇਰੇ ਕੋਰਸ ਵੀ ਚੰਗੇ ਸੀਗੇ। ਐਜੂਕੇਸ਼ਨ ਦਾ ਕੋਰਸ ਮੈਂ ਕੀਤਾ, ਡਰਿੱਲ ਦਾ ਕੋਰਸ ਕੀਤਾ ਸੀ, ਮਿਜ਼ੋ ਭਾਸ਼ਾ ਦਾ ਕੋਰਸ ਕੀਤਾ ਸੀਗਾ, ਅਤੇ ਥੋੜ੍ਹੀ ਨੌਕਰੀ ਦੇ ਵਿੱਚ ਕੋਰਸ ਵੀ ਕਰ ਲਏ। ਪਰ ਉਹ ਉੱਥੇ ਚੁਗਲੀ ਬਹੁਤ ਜ਼ਿਆਦਾ ਹੋਣ ਕਰਕੇ ਸਾਡੀ ਉੱਥੇ ਕੋਈ ਵੱਟੀ ਦੀ ਨਹੀਂ ਸੀ। ਜੇ ਅਸੀਂ ਕੋਈ ਮਾੜੀ ਜਿਹੀ ਗੱਲ ਕਰਦੇ, ਉਸੇ ਵੇਲੇ ਸਾਡੀ ਅਫਸਰਾਂ ਕੋਲ ਚੁਗਲੀ ਮਾਰ ਦਿੰਦੇ ਵੀ ਫਲਾਣੇ ਬੰਦੇ ਇਸ ਤਰ੍ਹਾਂ ਕਰਦੇ ਆ, ਅਤੇ ਉੱਥੇ ਸਾਡੀ ਜ਼ਿੰਦਗੀ ਜਿਹੜੀ ਆ ਉਹ ਮਾੜੀ।
ਕਹਿ ਸਕਦੇ ਹਾਂ ਕਿ ਸਿੱਖਾਂ ਨੂੰ ਨਫ਼ਰਤ ਦਾ ਸ਼ਿਕਾਰ ਵੀ ਹੋਣਾ।
ਨਫ਼ਰਤ, ਬਹੁਤ ਜ਼ਿਆਦਾ ਨਫ਼ਰਤ ਵੀ ਇਹਨਾਂ ਨੇ ਆਹ ਕੰਮ ਕੀਤਾ। ਉਸ ਤੋਂ ਬਾਅਦ 'ਚ ਫਿਰ ਉੱਥੇ ਨਹੀਂ ਸਾਡਾ ਇੰਨਾ ਚਿਰ ਗੁਜ਼ਾਰਾ ਹੋਇਆ ਅਤੇ ਮੈਂ ਫਿਰ ਲਿਖ ਕੇ ਦੇ ਆਇਆ ਵੀ ਮੈਂ ਨੌਕਰੀ ਨਹੀਂ ਕਰਨੀ।
ਠੀਕ ਹੈ ਜੀ। ਸਰਦਾਰ ਸਾਹਿਬ, ਜਿੰਨੇ ਵੀ ਵੀਡੀਓ ਨੂੰ ਵੇਖ ਰਹੇ ਨੇ ਲੋਕ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਧਰਮੀ ਫੌਜੀ ਕੌਣ ਸੀ, ਧਰਮੀ ਫੌਜੀ ਕਿਉਂ ਕਿਹਾ ਜਾਂਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਆਪਾਂ ਤੇ ਨੇ ਵੀ ਚਲੋ ਅੱਜ ਤਰ੍ਹਾਂ ਸੋਸ਼ਲ ਮੀਡੀਆ 'ਤੇ ਜਿਸ ਤਰ੍ਹਾਂ ਇਹਨਾਂ ਵੱਧ ਤੋਂ ਵੱਧ ਲੋਕੀ ਇਹਨੂੰ ਸ਼ੇਅਰ ਕਰਨ, ਲੋਕਾਂ ਤੱਕ ਪਹੁੰਚਾਉਣ, ਇੱਕ ਦੂਜੇ ਯਾਰਾਂ ਮਿੱਤਰਾਂ ਦੋਸਤਾਂ ਰਿਸ਼ਤੇਦਾਰਾਂ ਤੱਕ ਪਹੁੰਚਾ ਕੇ, ਇੱਕ ਦੂਜੇ ਜਿਹੜਾ ਕੋਈ ਵੇਂਹਦਾ ਉਹ ਅਗਾਂਹ ਪਹੁੰਚਾਵੇ ਅਤੇ ਲੋਕਾਂ ਨੂੰ ਪਤਾ ਲੱਗੇ, ਬੱਚਿਆਂ ਨੂੰ ਪਤਾ ਲੱਗੇ ਵੀ ਸਾਡਾ ਧਰਮ ਕੀ ਆ। ਲੋਕੀ ਹੁਣ ਧਰਮ ਬਾਰੇ, ਧਰਮੀ ਫੌਜੀਆਂ ਬਾਰੇ ਤਾਂ ਪਤਾ ਹੀ ਨਹੀਂ ਵੀ ਆਪਦਾ ਉਹ ਸਿਰਫ ਨਾ ਤਾਂ ਸਕੂਲਾਂ 'ਚ ਅੱਜ ਕੱਲ੍ਹ ਇੰਨੀ ਸਿੱਖਿਆ ਦਿੱਤੀ ਜਾਂਦੀ ਧਰਮ ਬਾਰੇ, ਉਹ ਵੀ ਲੋਕ ਸਰਕਾਰਾਂ ਨੇ ਕੱਟ ਕਰ ਦਿੱਤਾ। ਅਤੇ ਇਹ ਆ ਵੀ ਇਹਨਾਂ ਨੂੰ ਅਗਾਂਹ ਜਿਸ ਤਰ੍ਹਾਂ ਆਪਾਂ ਪਿਛਲੇ ਗੁਰੂਆਂ ਨੂੰ ਯਾਦ ਕਰਦੇ ਹਾਂ ਵੀ ਸਾਡੇ ਗੁਰੂਆਂ ਨੇ ਆਹ ਤਸੀਹੇ ਝੱਲੇ, ਆਹ ਕੁਰਬਾਨੀਆਂ ਕੀਤੀਆਂ, ਅਤੇ ਉਹ ਇਸ ਕਰਕੇ ਜਿਸ ਤਰ੍ਹਾਂ ਕਿ ਲਾ ਲਓ ਇੰਦਰਾ ਗਾਂਧੀ ਨੂੰ ਸੋਧਾ ਲਾਉਣ ਵਾਲੇ ਆ ਜਾਂ ਧਰਮੀ ਫੌਜੀ ਆ, ਅਤੇ ਕਮ ਸੇ ਕਮ ਇਹਨਾਂ ਦਾ ਇਤਿਹਾਸ ਤਾਂ ਪਤਾ ਹੋਵੇ ਨਾ ਵੀ ਇਹਨਾਂ ਨੇ ਆਹ ਕੰਮ ਕੀਤੇ, ਆਹ ਮਾਰ ਕੇ ਮਾਰੇ ਆ, ਧਰਮ ਵਾਸਤੇ ਮਾਰੇ ਆ, ਨਾ ਕਿ ਆਪਦੇ ਨਿੱਜੀ ਕੰਮ ਵਾਸਤੇ ਆ।
ਮੈਂ ਚਾਹਾਂਗਾ ਸਰਦਾਰ ਜੀ, ਆਪਣਾ ਫੋਨ ਨੰਬਰ ਜ਼ਰੂਰ ਬੋਲ ਕੇ ਦੱਸ ਦਿਓ ਤਾਂ ਜੋ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਕਰ ਸਕਦਾ ਜੀ।
ਮੇਰਾ ਨੰਬਰ ਹੈਗਾ ਜੀ 9417113219।
ਇੱਕ ਵਾਰ ਫਿਰ ਬੋਲ ਦਿਓ ਜੀ।
9417113219।
ਬਹੁਤ ਬਹੁਤ ਧੰਨਵਾਦ।
ਇਹਦੇ ਬਾਰੇ ਜੇ ਕਿਸੇ ਨੇ ਕੋਈ ਗੱਲਬਾਤ, ਕੋਈ ਜ਼ਿਆਦਾ ਜਾਣਕਾਰੀ ਲੈਣੀ ਹੋਵੇ ਤੇ ਮੇਰੇ ਨਾਲ ਫੋਨ 'ਤੇ ਗੱਲ ਕਰਕੇ ਤੇ ਮੈਂ ਉਹਨੂੰ ਸਾਰੀ ਜਾਣਕਾਰੀ ਹੋਰ ਵੀ ਵੱਧ ਦੇ ਸਕਦਾ।
ਬਹੁਤ ਬਹੁਤ ਧੰਨਵਾਦ ਸਰਦਾਰ ਸਾਹਿਬ ਸਾਡੇ ਨਾਲ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਸੋ ਇਹ ਸਨ ਸਰਦਾਰ ਰਣਧੀਰ ਸਿੰਘ ਜੀ, ਧਰਮੀ ਫੌਜੀ, ਜਿਨ੍ਹਾਂ ਨੇ ਮਹਾਰਾਜ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਤੇ ਜਦੋਂ ਹਮਲਾ ਹੋਇਆ ਸੀ ਤਾਂ ਯੂਨਿਟ ਵਿੱਚ ਬੈਠੇ ਜਦੋਂ ਸੀਗੇ, ਇਹਨਾਂ ਨੂੰ ਪਤਾ ਲੱਗਾ, ਰੇਡੀਓ ਤੇ ਖਬਰ ਚੱਲੀ, ਤਾਂ ਇਹਨਾਂ ਨੇ ਜਿੰਨੇ ਵੀ ਉੱਥੇ ਸਿੱਖ ਸੀਗੇ ਉਹਨਾਂ ਨੇ ਸਾਰੇ ਹੀ ਇਹਨਾਂ ਆਪਣੇ ਨਾਲ ਦੇ ਸਾਥੀਆਂ ਨੇ ਵੀ ਇਹਨਾਂ ਨੇ ਬਗਾਵਤ ਕੀਤੀ ਸੀ। ਪਰ ਤਰਾਸਦੀ ਸਾਡੇ ਸਮਾਜ ਦੀ ਇਹ ਹੈ, ਸਾਡੇ ਲੋਕਾਂ ਦੀ ਇਹ ਹੈ ਕਿ ਅਸੀਂ ਸੋਸ਼ਲ ਮੀਡੀਆ ਤੇ ਵੇਖ ਕੇ ਬਹੁਤ ਸਾਰੀਆਂ ਵੀਡੀਓ ਨੂੰ ਸ਼ੇਅਰ ਕਰਦੇ ਹਾਂ, ਪਰ ਅਜਿਹੀ ਵੀਡੀਓ ਨੂੰ ਕੋਈ ਸ਼ੇਅਰ ਨਹੀਂ ਕਰਦਾ, ਨਾ ਹੀ ਕੋਈ ਅਜਿਹੇ ਸ਼ਖਸ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ ਜਿਨ੍ਹਾਂ ਨੇ ਸਾਡੇ ਕੌਮ ਦੀ ਖਾਤਰ, ਖਾਸ ਕਰ ਸਿੱਖ ਕੌਮ ਦੀ ਖਾਤਰ ਜਿਹੜਾ ਉਹ ਇੰਨਾ ਤਸ਼ੱਦਦ ਵੀ ਝੱਲਿਆ ਹੋਵੇ, ਤਾਂ ਇੰਨੀ ਨਫ਼ਰਤ ਦੇ ਜਿਹੜੇ ਸ਼ਿਕਾਰ ਵੀ ਹੋਏ ਹੋਣ। ਨੰਬਰ ਵੀ ਉਹਨਾਂ ਨੇ ਬੋਲ ਕੇ ਦੱਸਿਆ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕਿਸੇ ਪ੍ਰਕਾਰ ਦੀ ਕੋਈ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਧਰਮੀ ਫੌਜੀ ਜਿਹੜੇ ਸੀਗੇ ਉਹ ਕੌਣ ਸੀਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।